ਅੱਜ ਗੱਲ ਕਰਾਂਗੇ ਹਿਮਾਚਲ ਪ੍ਰਦੇਸ਼ ਦੇ ਪ੍ਰਸਿੱਧ ਇਤਿਹਾਸਿਕ ਮੰਦਿਰ। ਦੱਸਿਆ ਜਾਂਦਾ ਹੈ ਕਿ ਪਾਂਡਵਾਂ ਨੇ ਇਸ ਸਥਾਨ ਦੇ ਉੱਤੇ ਆ ਕੇ ਸ਼ਿਵ ਦੀ ਤਪੱਸਿਆ ਕੀਤੀ ਸੀ ਅਤੇ ਸ਼ਿਵ ਤੋਂ ਵਰਦਾਨ ਪ੍ਰਾਪਤ ਕੀਤਾ ਸੀ ਕਿ ਭਗਵਾਨ ਸ਼ਿਵ ਵੱਲੋਂ ਦਿੱਤੇ ਵਰਦਾਨਾਂ ਦੇ ਨਤੀਜੇ ਵਜੋਂ ਪਾਂਡਵਾਂ ਨੂੰ ਇੱਕ ਰਾਤ ਵਿੱਚ ਸਵਰਗ ਦੀਆਂ ਪੌੜੀਆਂ ਬਣਾਉਣੀਆਂ ਵੱਲੋਂ ਕਿਹਾ ਗਿਆ ਸੀ। ਇਸ ਦਿਨ ਦੀ ਰਾਤ 6 ਮਹੀਨਿਆਂ ਦੀ ਹੋ ਗਈ ਸੀ, ਤਾਂ ਜੋ ਪਾਂਡਵ ਇੱਕ ਰਾਤ ਵਿੱਚ ਮੰਦਰ ਅਤੇ ਸਵਰਗ ਜਾਣ ਦੀਆਂ ਪੌੜੀਆਂ ਬਣਾ ਸਕਦੇ।
ਇਹ ਕੋਈ 5000 ਤੋਂ 5500 ਸਾਲ ਪੁਰਾਣਾ ਮੰਦਿਰ ਹੈ ਔਰ ਇਹ ਸਮਰਪਿਤ ਹੈ ਭੋਲੇ ਸ਼ੰਕਰ ਜੀ ਨੂੰ ਐਂਡ ਪਾਰਵਤੀ ਜੀ ਨੂੰ ਔਰ ਪਾਂਡਵਾਂ ਨੇ ਇਸ ਦੀ ਨਿਰਮਾਣ ਕਰਵਾਇਆ ਸੀ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਉਹਨੂੰ ਬੋਲਿਆ ਜਾਂਦਾ ਸਵਰਗ ਦੀਆਂ ਪੌੜੀਆਂ।
ਜੀ।
ਤੇ ਪਾਂਡਵਾਂ ਨੇ ਕ੍ਰਿਸ਼ਨ ਜੀ ਨੂੰ ਬੋਲਿਆ ਸੀ ਕਿ ਅਸੀਂ ਸਵਰਗ ਦੀਆਂ ਪੌੜੀਆਂ ਬਣਾਉਣਾ ਚਾਹੁੰਦੇ ਹਾਂ। ਤੇ ਕ੍ਰਿਸ਼ਨ ਜੀ ਨੇ ਫਿਰ ਉਸ ਦੇ ਲਈ 40 ਪੌੜੀਆਂ ਉਹਨਾਂ ਨੇ ਬਣਵਾਈਆਂ ਤੇ ਕ੍ਰਿਸ਼ਨ ਜੀ ਨੇ ਇੱਕ ਰਾਤ ਦਾ ਟਾਈਮ 6 ਮਹੀਨੇ ਕਰ ਦਿੱਤਾ। ਤੇ ਸਿਰਫ 2.5 ਪੌੜੀਆਂ ਤੋਂ ਹੀ ਇਹ ਸਵਰਗ ਦੀਆਂ ਪੌੜੀਆਂ ਦਾ ਨਿਰਮਾਣ ਨਹੀਂ ਹੋ ਪਾਇਆ, ਕਿਉਂਕਿ ਉੱਥੇ ਸੀ ਕਿ ਇੱਕ ਰਾਤ ਵਿੱਚ ਹੀ ਸਾਰਾ ਨਿਰਮਾਣ ਕਰਨਾ ਹੈ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਉਹਨਾਂ ਨੂੰ ਬੋਲਿਆ ਜਾਂਦਾ ਸਵਰਗ ਦੀਆਂ ਪੌੜੀਆਂ।
ਸੋ ਦੋਸਤੋ, ਅੱਜ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਪੌਂਗ ਡੈਮ ਤੋਂ, ਜਿੱਥੇ ਇਹ ਪੁਰਾਣਾ ਮੰਦਿਰ ਜਿਹੜਾ ਆ, ਇਹਦਾ ਇਤਿਹਾਸ 5000 ਸਾਲ ਪੁਰਾਣਾ ਇਹ ਪੁਰਾਤਨ ਮੰਦਿਰ ਆ। ਜੇ ਗੱਲਬਾਤ ਇਹਦੀ ਕਰੀਏ, ਤਸਵੀਰਾਂ ਦੇ ਵਿੱਚ ਤੁਸੀਂ ਜੋ ਮੰਦਿਰ ਦੇਖ ਰਹੇ ਹੋ, ਇਸ ਮੰਦਿਰ ਦਾ ਨਿਰਮਾਣ ਪੰਜਾਂ ਪਾਂਡਵਾਂ ਨੇ ਕਰਵਾਇਆ ਸੀ, ਜੋ ਹਿਸਟਰੀ ਜਿਹੜੀ ਵਿਕੀਪੀਡੀਆ ਤੇ ਮੌਜੂਦ ਆ, ਉਸ ਦੀ ਜਾਣਕਾਰੀ ਮੁਤਾਬਕ ਤੁਹਾਨੂੰ ਸਾਂਝੀ ਕਰ ਦਈਏ ਕਿ ਇਹ 6 ਮਹੀਨੇ ਪੌਂਗ ਡੈਮ, ਜੋ ਕਿ ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਪਿੱਛੇ, ਇਸ ਦੇ ਵਿੱਚ ਪੂਰਾ ਹੀ ਡੁੱਬ ਜਾਂਦਾ ਆ ਤੇ ਜਦੋਂ ਮੁੜ ਇਹ 3-4 ਮਹੀਨੇ ਤੱਕ ਦਿਖਦਾ ਆ ਤੇ ਉਸ ਤੋਂ ਬਾਅਦ ਇਹ ਸੈਲਾਨੀ ਜਿਹੜੇ ਨੇ ਵੱਖ-ਵੱਖ ਇਲਾਕਿਆਂ ਤੋਂ ਜਿਹੜੇ ਇੱਥੇ ਆ ਕੇ ਇਸ ਮੰਦਿਰ ਦੇ ਦਰਸ਼ਨ ਕਰਨ ਵਾਸਤੇ ਪਹੁੰਚਦਾ ਆ। ਦੱਸਿਆ ਜਾਂਦਾ ਕਿ ਇੱਥੇ ਸ਼ਿਵ ਜੀ ਦਾ ਮੰਦਿਰ ਹੈ ਤੇ ਹੁਣ ਸ਼ਿਵਰਾਤਰੀ ਦਾ ਸਮਾਂ ਸੀਗਾ ਤੇ ਸ਼ਿਵਰਾਤਰੀ ਦੇ ਮੌਕੇ ਦੇ ਉੱਤੇ ਵੀ ਸੰਗਤਾਂ ਦਾ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ। ਦੱਸਿਆ ਜਾ ਰਿਹਾ ਕਿ ਇੱਥੇ ਕਿ ਜਿਹੜੇ ਰਾਈਡਰ ਵੀ ਇੱਥੇ ਆਉਂਦੇ ਨੇ, ਉਹਨਾਂ ਨੂੰ ਵਧੇਰੇ ਜਾਣਕਾਰੀ ਜਿਹੜੀ ਹੈ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਦਾ ਇਸ ਮੰਦਿਰ ਦੀ ਇਤਿਹਾਸ ਆ ਤੇ ਕੀ ਕੁਝ ਸਾਨੂੰ ਸਿੱਖਣ ਨੂੰ ਮਿਲਿਆ ਆ। ਗੱਲਬਾਤ ਕਰਾਂਗੇ, ਅੱਜ ਸਾਡੇ ਨਾਲ ਮੌਜੂਦ ਨੇ ਕੁਲਦੀਪ ਸਿੰਘ ਰਾਈਡਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਕਿਵੇਂ ਸਰ, ਅੱਜ ਇੱਥੇ ਆਏ ਹੋ ਤੇ ਕਿੰਨਾ ਟਾਈਮ ਜਿਹੜੇ ਤੁਸੀਂ ਇੱਥੇ ਆ ਰਹੇ ਹੋ?
ਅਸੀਂ ਫਰੈਂਡਸ ਕਾਫੀ ਚਿਰ ਤੋਂ ਪਲਾਨ ਕਰ ਰਹੇ ਸੀ ਕਿ ਬਾਥੂ ਦੀ ਲੜੀ ਅਸੀਂ ਦਰਸ਼ਨ ਕਰਨ ਜਾਣੇ ਆ ਔਰ ਇੱਥੇ ਕੋਈ ਮੰਦਰ ਹੈ, ਉਹ ਮੰਦਰ ਦੇ ਅਸੀਂ ਦਰਸ਼ਨ ਕਰਨੇ ਆ।
ਜੀ।
ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਤੋਂ ਰਾਈਡਰ ਟੀਮ ਲੈ ਕੇ।
ਜੀ।
ਔਰ ਆਸ-ਪਾਸ ਦੇਖ ਸਕਦੇ ਹੋ ਤੁਸੀਂ, ਪੌਂਗ ਡੈਮ ਦੀ ਝੀਲ ਵੀ ਹੈ, ਉਹ ਪੈਰਾਗਲਾਈਡਿੰਗ ਵੀ ਹੋ ਰਹੀ ਹੈ ਸਾਹਮਣੇ, ਕਾਫੀ ਐਕਟੀਵਿਟੀਜ਼ ਵੀ ਚੱਲ ਰਹੀਆਂ ਹੈ।
ਜੀ। ਤੇ ਸਰ, ਇਹ ਕਿੰਨਾ ਟਾਈਮ ਜਿਹੜਾ ਪੁਰਾਣਾ ਇਹ ਮੰਦਿਰ ਹੈਗਾ ਜੀ?
ਇਹ ਕੋਈ 5000 ਤੋਂ 5500 ਸਾਲ ਪੁਰਾਣਾ ਮੰਦਿਰ ਹੈ। ਔਰ ਇਹ ਸਮਰਪਿਤ ਹੈ ਭੋਲੇ ਸ਼ੰਕਰ ਜੀ ਨੂੰ ਐਂਡ ਪਾਰਵਤੀ ਜੀ ਨੂੰ। ਔਰ ਪਾਂਡਵਾਂ ਨੇ ਇਸ ਦੀ ਨਿਰਮਾਣ ਕਰਵਾਇਆ ਸੀ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਉਹਨੂੰ ਬੋਲਿਆ ਜਾਂਦਾ ਸਵਰਗ ਦੀਆਂ ਪੌੜੀਆਂ।
ਜੀ।
ਤੇ ਪਾਂਡਵਾਂ ਨੇ ਕ੍ਰਿਸ਼ਨ ਜੀ ਨੂੰ ਬੋਲਿਆ ਸੀ ਕਿ ਅਸੀਂ ਸਵਰਗ ਦੀਆਂ ਪੌੜੀਆਂ ਬਣਾਉਣਾ ਚਾਹੁੰਦੇ ਹਾਂ। ਤੇ ਕ੍ਰਿਸ਼ਨ ਜੀ ਨੇ ਫਿਰ ਉਸ ਦੇ ਲਈ 40 ਪੌੜੀਆਂ ਉਹਨਾਂ ਨੇ ਬਣਵਾਈਆਂ ਤੇ ਕ੍ਰਿਸ਼ਨ ਜੀ ਨੇ ਇੱਕ ਰਾਤ ਦਾ ਟਾਈਮ 6 ਮਹੀਨੇ ਕਰ ਦਿੱਤਾ। ਤੇ ਸਿਰਫ 2.5 ਪੌੜੀਆਂ ਤੋਂ ਹੀ ਇਹ ਸਵਰਗ ਦੀਆਂ ਪੌੜੀਆਂ ਦਾ ਨਿਰਮਾਣ ਨਹੀਂ ਹੋ ਪਾਇਆ, ਕਿਉਂਕਿ ਉੱਥੇ ਸੀ ਕਿ ਇੱਕ ਰਾਤ ਵਿੱਚ ਹੀ ਸਾਰਾ ਨਿਰਮਾਣ ਕਰਨਾ ਹੈ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਉਹਨਾਂ ਨੂੰ ਬੋਲਿਆ ਜਾਂਦਾ ਸਵਰਗ ਦੀਆਂ ਪੌੜੀਆਂ।
ਸੋ ਦੇਖੋ, ਕੈਮਰਾਮੈਨ ਨੂੰ ਕਹਾਂਗੇ ਕਿ ਤਸਵੀਰਾਂ ਦਿਖਾ ਦਿਓ ਕਿ ਜਿਹੜੀਆਂ ਸਵਰਗ ਦੀਆਂ ਪੌੜੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਕਿ ਕੁਝ ਸਮਾਂ ਪਹਿਲਾਂ ਪੁਰਾਤਨ ਇਹ ਦਿੱਖ ਸੀਗੀ, ਜੋ ਇਹ ਵੀਰਾਂ ਨੇ ਦੱਸਿਆ ਹੈ ਕਿ ਇੱਥੇ ਸਵਰਗ ਦੀਆਂ ਪੌੜੀਆਂ ਜਿਹੜੀਆਂ ਚੜ੍ਹਾਈਆਂ ਗਈਆਂ ਸੀ। ਸੋ ਹੋਰ ਵੀ ਜਿਹੜੇ ਰਾਈਡਰ ਨੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਬੱਬੂ ਭਾਜੀ ਹੁਣੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਕਿੱਥੋਂ ਆਏ ਹੋ?
ਗੁਰਦਾਸਪੁਰ ਤੋਂ।
ਭਾਈ, ਕਿਵੇਂ ਦਾ ਇਸ ਮੰਦਿਰ ਦੇ ਦ੍ਰਿਸ਼ ਕੀ ਹੈਗਾ ਹੈ ਤੇ ਇਹਦੀ ਹਿਸਟਰੀ ਕੀ ਹੈਗੀ, ਕੁਝ ਜਾਣਕਾਰੀ ਦੱਸੋਗੇ?
ਭਾਜੀ, ਦ੍ਰਿਸ਼ ਤੇ ਇਹਦਾ ਬਹੁਤ ਵਧੀਆ ਵਾ। ਜਦੋਂ ਵੀ ਕੋਈ ਡਿਵੈਲਪਮੈਂਟ ਹੁੰਦੀ ਹੈ ਨਾ, ਤਾਂ ਕੋਈ ਚੀਜ਼ਾਂ ਨੁਕਸਾਨ ਹੁੰਦਾ ਹੀ ਹੁੰਦਾ ਆਪਾਂ ਨੂੰ ਨਾ, ਸਾਡੇ ਲੋਕਾਂ ਨੂੰ ਨੁਕਸਾਨ ਸਹਿਣਾ ਹੀ ਪੈਂਦਾ ਹੈ।
ਜੀ,
ਇਹ ਮੰਦਿਰ ਪਾਂਡਵਾਂ ਨੇ ਬਣਾਇਆ ਸੀ, ਠੀਕ ਹੈ। ਜਦੋਂ ਇਹ ਪੌਂਗ ਡੈਮ ਬਣਿਆ, ਠੀਕ ਹੈ, ਉਸ ਟਾਈਮ ਇਹ ਵਿੱਚ ਸਮਾ ਗਿਆ। ਠੀਕ ਹੈ। ਇਹ ਆਹੀ ਹੈ ਵੀ ਫਰਵਰੀ, ਮਾਰਚ, ਅਪ੍ਰੈਲ, ਮਈ ਤੱਕ 4 ਮਹੀਨੇ ਬਾਹਰ ਰਹਿੰਦਾ ਹੈ। ਠੀਕ ਹੈ। ਤੇ ਉਸ ਦੌਰਾਨ ਸੈਲਾਨੀ ਆਉਂਦੇ ਆ ਕਾਫੀ ਇੱਥੇ, ਹੁੰਮ ਹੁਮਾ ਕੇ ਸੈਲਾਨੀ ਪੁੱਜਦੇ ਨੇ। ਤੇ ਮੈਂ ਤੇ ਚਾਹੁੰਦਾ ਵੀ ਇਹ ਜਿਹੜਾ ਇਹ ਜਸੂਰ ਵਿੱਚ ਪੈਂਦਾ, ਥੋੜ੍ਹੀ ਜਿਹੀ ਡਿਵੈਲਪਮੈਂਟ ਕੀਤੀ ਜਾਏ, ਥੋੜ੍ਹਾ ਜਿਹਾ ਇਹਦੇ ਵੱਲ ਧਿਆਨ ਦਿੱਤਾ ਜਾਏ।
ਕੀ ਲੱਗਦਾ ਕਿ ਪ੍ਰਸ਼ਾਸਨ ਨੂੰ, ਜਿੱਦਾਂ ਤੁਸੀਂ ਕਿਹਾ ਕਿ ਇਹਦੇ ਵੱਲ ਧਿਆਨ ਦੇਣ ਦੀ ਲੋੜ ਆ, ਤੇ ਪ੍ਰਸ਼ਾਸਨ ਦੇ ਹੋ ਸਕਦਾ ਨੌਲੇਜ ਦੇ ਵਿੱਚ ਹੋਵੇ ਵੀ, ਤੇ ਮੈਂ ਚਾਹੁੰਦਾ ਕਿ ਜਿੱਦਾਂ ਇਹ 6 ਮਹੀਨੇ ਪਾਣੀ ਦੇ ਵਿੱਚ ਰਹਿੰਦਾ, 6 ਮਹੀਨੇ ਬਾਹਰ ਆ ਜਾਂਦਾ, ਫਿਰ ਡਿਵੈਲਪਮੈਂਟ ਵਾਸਤੇ ਕੀ ਕੀਤਾ ਜਾਂ ਉਪਰਾਲਾ ਜਾਵੇ ਕਿ ਜਿਹੜਾ ਇਹਦੀ ਦੇਖਭਾਲ ਔਰ ਲੋਕ ਵੀ ਜਿਹੜੇ ਸੈਲਾਨੀ ਆਉਂਦੇ ਰਹਿਣਗੇ? ਕਿਉਂਕਿ ਇਹ ਜਿੱਦਾਂ ਇਹ ਪੁਰਾਤਨ ਹਿਸਟਰੀ ਜਿਹੜੀ ਇਹਦੀ ਇਹ ਭੋਲੇ ਸ਼ੰਕਰ ਦੀ ਆ, ਇਹ ਜਿਵੇਂ ਜਿਵੇਂ ਪਾਣੀ ਦਾ ਵਹਾਅ ਵੱਧਦਾ ਜਾਂਦਾ, ਉਵੇਂ ਉਵੇਂ ਜਿਹੜਾ ਹੈ ਇਹ ਕਲਰ ਡਿੱਗਦਾ ਜਾਂਦਾ। ਵੇਖੋ ਤੁਸੀਂ, ਪਹਿਲਾਂ ਆਉਣ ਵਾਲੇ ਸਮੇਂ ਜਦੋਂ ਅਸੀਂ 5 ਸਾਲ ਪਹਿਲਾਂ ਆਏ ਸੀਗੇ, ਉਦੋਂ ਕੁਝ ਹੋਰ ਦਿੱਖ ਸੀਗੀ, ਮਤਲਬ ਕਿ ਜਿਉਂ ਜਿਉਂ ਇਹਨੂੰ ਦੇਖਦੇ ਜਾਂਦੇ ਉਵੇਂ ਢਹਿੰਦਾ ਜਾਂਦਾ ਆ। ਹਾਲਾਂਕਿ ਹੈ ਤਾਂ ਇਹ ਕਿਸੇ ਚੀਜ਼ ਦੇ ਨਾਲ ਹੀ ਬਣਿਆ ਨਾ, ਮਤਲਬ ਕਿ ਬੁਨਿਆਦਾਂ ਇਹਦੀ ਜਿਵੇਂ ਜਿਵੇਂ ਚੱਲਦੀ ਜਾਂਦੀ ਉਵੇਂ ਉਵੇਂ ਘਟਦੀ ਜਾਂਦੀ, ਪਰ ਆਪਾਂ ਨੂੰ ਇਹਨੂੰ ਸਾਂਭਣ ਦੀ ਲੋੜ ਆ, ਹਨਾ?
ਸਾਂਭਣ ਦੀ ਲੋੜ ਹੈ, ਕਿਉਂਕਿ 6 ਮਹੀਨੇ ਜੇ ਬਾਹਰ ਰਹਿੰਦਾ, ਆਪਾਂ 6 ਮਹੀਨੇ ਦੀ ਮੇਨਟੇਨੈਂਸ ਤੇ ਪ੍ਰੋਪਰ ਤਰੀਕੇ ਨਾਲ ਕਰ ਸਕਦੇ ਹਾਂ ਨਾ। 6 ਮਹੀਨੇ 'ਚ ਕਿਉਂ ਨਹੀਂ ਬਣ ਸਕਦੀਆਂ ਜਿਹੜੀਆਂ ਚੀਜ਼ਾਂ ਵਾ? ਬਹੁਤ ਬਹੁਤ ਚੀਜ਼ਾਂ ਬਣ ਸਕਦੀਆਂ 6 ਮਹੀਨੇ ਵਿੱਚ। ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਇੱਥੋਂ ਦੀ ਡਿਪਾਰਟਮੈਂਟ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਵੀ ਕੁਛ ਇਹਦੇ ਵਿੱਚ ਡਿਵੈਲਪਮੈਂਟ ਕੀਤੀ ਜਾਏ, ਕੁਛ ਤੇ ਇਹਨੂੰ ਠੀਕ ਕੀਤਾ ਜਾਏ। ਹੁਣ 6 ਮਹੀਨੇ ਤੋਂ ਬਾਅਦ, 4 ਮਹੀਨੇ ਤੋਂ ਬਾਹਰ ਆ, ਕਿਸੇ ਵੀ ਮੰਦਿਰ ਵਿੱਚ ਕੋਈ ਉਹ ਨਹੀਂ ਹੈਗੀ, ਕੋਈ ਮੂਰਤ ਨਹੀਂ ਹੈਗੀ, ਕੋਈ ਫੋਟੋ ਨਹੀਂ ਹੈਗੀ, ਕੋਈ ਪੰਡਿਤ ਨਹੀਂ ਹੈਗਾ। ਅੰਦਰ ਸਿਰਫ ਇੱਕ ਉਹ ਸ਼ਿਵਲਿੰਗ ਜੀ ਹੈ, ਉਹ ਸ਼ਿਵਲਿੰਗ ਹੈ ਬਸ ਸ਼ਿਵਾ ਜੀ ਦਾ, ਉੱਥੇ ਹੀ ਹੈ, ਸਾਰੇ ਮੱਥਾ ਟੇਕਦੇ ਪਏ ਆ। ਜੀ। ਉਹ ਕੁਛ ਜਿਹੜੇ ਚਾਰੋਂ ਚਾਰ ਪੰਜ, ਹਰ ਚਾਰੋਂ
ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਨੌਲੇਜ ਵਾਸਤੇ ਤੇ ਕੋਈ ਨਾ ਕੋਈ ਜਿਹੜਾ ਇਤਿਹਾਸਕ
ਹਾਂ, ਕੋਈ ਇਤਿਹਾਸਿਕ ਬੋਰਡ ਤੱਕ ਨਹੀਂ ਲੱਗਾ ਹੋਇਆ ਵੀ ਕੀ ਉਹ ਹੋਣਾ ਚਾਹੀਦਾ।
ਲਗਾਉਣਾ ਚਾਹੀਦਾ, ਕਹਿਣ ਸੋ ਵਧੀਆ ਗੱਲ ਆ ਵੀਰ ਜੀ ਹੁਣਾਂ ਨੇ ਦੱਸੀ ਹੈ ਕਿ ਜਿਹੜਾ ਇਤਿਹਾਸਿਕ ਇਹ ਮੰਦਿਰ ਹੈਗਾ ਤੇ ਇੱਥੇ ਕੋਈ ਨਾ ਕੋਈ ਜਿਹੜਾ ਪ੍ਰਸ਼ਾਸਨ ਨੂੰ ਲੋਕਲ ਪੱਧਰ ਦੇ ਉੱਤੇ ਜਿਹੜੇ ਇੱਥੇ ਵਸਨੀਕ ਨੇ ਉਹਨਾਂ ਨੂੰ ਇੱਥੇ ਇਹਦੀ ਹਿਸਟਰੀ ਕੱਢ ਕੇ ਇਹਦੇ ਬਾਰੇ ਜਾਣਕਾਰੀ ਜਿਹੜੀ ਹੈ ਸਾਂਝੀ ਕਰਨੀ ਚਾਹੀਦੀ ਹੈ। ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਬੱਚੇ ਵੀ ਜਿਹੜੇ ਆਏ ਨੇ, ਮੈਂ ਗੱਲਬਾਤ ਵੀ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜੇਕਰ ਕਿਸੇ ਨਾਲ ਗੱਲਬਾਤ ਹੋ ਸਕੇ ਤਾਂ ਗੱਲਬਾਤ ਕਰਾਂਗੇ ਕਿ ਕਿੱਥੋਂ ਕਿੱਥੋਂ ਜਿਹੜੇ ਸੈਲਾਨੀ ਇੱਥੇ ਆਏ ਨੇ ਤੇ ਇਸ ਮਾਹੌਲ ਦਾ ਕਿਵੇਂ ਦੇਖਦੇ ਆ ਸਭ ਇਸ ਮੰਦਿਰ ਨੂੰ, ਤੇ ਗੱਲਬਾਤ ਜਿਹੜੀ ਆਪਾਂ ਕਰਨ ਦੀ ਕੋਸ਼ਿਸ਼ ਜਿਹੜੀ ਆਪਾਂ ਕਰਾਂਗੇ ਇਹਨਾਂ ਦੇ। ਕਿ ਲੋਕਲ ਹੀ ਹੋ ਆਪ ਇਧਰ ਸੇ? ਅੱਛਾ, ਚਲੋ ਅਸੀਂ ਮਾਤਾ ਜੀ ਨਾਲ ਗੱਲਬਾਤ ਕਰਾਂਗੇ ਆਪਾਂ, ਜਿਹੜੇ ਇੱਥੋਂ ਲੋਕਲ ਨੇ, ਵਸਨੀਕ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
मतलब यहाँ से ਲੋਕਲ ਹੀ ਹੋ ਆਪ?
ਹਾਂਜੀ।
ਤੇ ਇਸ ਮੰਦਿਰ ਦੀ ਕੀ ਹਿਸਟਰੀ ਹੈਗੀ ਹੈ ਜੀ?
ਪਤਾ ਨਹੀਂ, ਆਹ ਇਆਂ ਲੋਕਲ ਹੀ ਇੱਥੋਂ ਦੇ, ਪਰ ਆਏ ਅੱਜ ਹੀ ਹੈ।
ਕਹਿੰਦੇ ਕਿ ਪਾਂਡਵਾਂ ਨੇ ਬਣਾਇਆ ਜੀ, ਕਾਫੀ ਸਮਾਂ ਪੁਰਾਣਾ।
ਪਤਾ ਨਹੀਂ ਜੀ। ਹੈ ਨਾ?
ਪਾਂਡਵਾਂ ਨੇ ਬਣਾਇਆ ਜੀ। ਤੇ ਕਿੰਨੇ ਸਾਲ ਪੁਰਾਣਾ ਇਹ ਮੰਦਿਰ ਹੈਗਾ?
ਇਹ ਕਾਫੀ ਸਾਲ ਪੁਰਾਣਾ ਹੈ।
ਬੜਾ ਪੁਰਾਣਾ ਹੀ ਹੈ।
ਅੱਛਾ, ਕਿੰਨੇ ਚਿਰ ਇਹ ਪਾਣੀ ਦੇ ਵਿੱਚ ਡੁੱਬਿਆ ਰਹਿੰਦਾ ਔਰ ਕਿੰਨੇ ਚਿਰ ਬਾਹਰ ਰਹਿੰਦਾ ਹੈ?
ਇਹ ਤਾਂ ਮਿਲੇ ਲਿਖੇ ਤੇ ਕੋਈ 5-6 ਕੁ ਮਹੀਨੇ ਬਾਹਰ ਹੀ ਰਹਿੰਦਾ, 6 ਮਹੀਨੇ ਅੰਦਰ ਹੋ ਜਾਂਦਾ। ਜਦ ਬਰਸਾਤਾਂ 'ਚ ਪਾਣੀ ਚੜ੍ਹਨਾ ਸ਼ੁਰੂ ਹੋ ਜਾਂਦਾ, ਜਦ ਡੁੱਬ ਜਾਂਦਾ।
ਸੋ ਦੋਸਤੋ, ਮਤਲਬ ਕਿ ਬਿਲਕੁਲ ਠੀਕ ਹੈ ਗੱਲ ਕਿ ਜਿੱਦਾਂ ਇਹ ਪਾਣੀ ਤੋਂ ਬਾਹਰ ਆਉਂਦਾ ਆ ਤਾਂ ਉਦੋਂ ਸੈਲਾਨੀ ਜਿਹੜੇ ਨੇ ਇੱਥੇ ਦਰਸ਼ਨ ਕਰਨ ਵਾਸਤੇ ਇੱਥੇ ਆਉਂਦੇ ਨੇ। ਤੇ ਮੁੜ ਜਿਹੜਾ ਤਕਰੀਬਨ ਜੇ ਗੱਲਬਾਤ ਕਰੀਏ ਹਿਸਟਰੀ ਦੀ, ਤੇ ਹਿਸਟਰੀ ਦੀ ਜਾਣਕਾਰੀ ਬਹੁਤਿਆਂ ਨੂੰ ਨਾ ਹੋਣ ਕਰਕੇ ਜਿਹੜਾ ਹੈ ਇਸ ਮੰਦਿਰ ਦੀ ਹਿਸਟਰੀ ਅਧੂਰੀ ਹੀ ਦਿੰਦੀ ਨਜ਼ਰ ਆਉਂਦੀ ਆ। ਸੋ ਅਸੀਂ ਵੀ ਬੇਨਤੀ ਕਰਾਂਗੇ ਸੰਬੰਧਿਤ ਜਿਹੜੇ ਵਿਭਾਗ ਨੂੰ ਔਰ ਸੰਬੰਧਿਤ ਇਲਾਕੇ ਦੇ ਏਰੀਏ ਨੂੰ ਕਿ ਕੁਝ ਨਾ ਕੁਝ ਜਿਹੜਾ ਇਸ ਮੰਦਿਰ ਦੇ ਲਾਗੇ ਛਾਗੇ ਜਿਹੜਾ ਬੋਰਡ ਇਤਿਹਾਸਿਕ ਲਗਾਇਆ ਜਾਵੇ, ਤਾਂ ਕਿ ਜਿਹੜੇ ਦੂਰ ਦੁਰਾਡਿਆਂ ਤੋਂ ਆਉਂਦੇ ਸੰਗਤਾਂ ਨੇ ਉਹਨਾਂ ਨੂੰ ਇਸ ਦੀ ਹਿਸਟਰੀ ਪਤਾ ਹੋ ਸਕੇ। ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਲਵ ਦੀ ਰਿਪੋਰਟ, ਗੁਰਦਾਸਪੁਰ।